NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। 25 ਅਗਸਤ 2025 ਔਰ ਤਕਰੀਬਨ 5:40 ਮਿੰਟ ਤੇ ਦਰਿਆ ਸਤਲੁਜ ਦੀ ਅਪਡੇਟ ਤੁਹਾਨੂੰ ਦਿਖਾ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਜੋ ਕੱਲ੍ਹ ਵਧਣਾ ਸ਼ੁਰੂ ਹੋਇਆ ਸੀ, ਉਹ ਅਜੇ ਤੱਕ ਘਟਿਆ ਨਹੀਂ, ਅਜੇ ਵੀ ਪਾਣੀ ਵੱਧ ਰਿਹਾ। ਤਾਂ ਕੱਲ੍ਹ ਜਦੋਂ ਤਕਰੀਬਨ 5 ਵਜੇ ਸ਼ਾਮ ਦੀ ਅਪਡੇਟ ਸੀ ਕਿ ਪਾਣੀ 3 ਫੁੱਟ ਤੋਂ ਉੱਪਰ ਵਧਿਆ, ਤਾਂ ਹੁਣ ਅੱਧਾ ਫੁੱਟ ਪਾਣੀ ਦਰਿਆ ਦੇ ਵਿੱਚ ਹੋਰ ਵੱਧ ਚੁੱਕਿਆ ਹੈ। ਪਾਣੀ ਦੀ ਸਪੀਡ ਬਹੁਤ ਜ਼ਿਆਦਾ ਤੇਜ਼ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਅਜੇ ਸਵੇਰ ਦਾ ਕਹਿ ਸਕਦੇ ਹਾਂ ਕਿ ਹਨੇਰਾ ਹੈ ਥੋੜ੍ਹਾ ਥੋੜ੍ਹਾ, ਪਰ ਫਿਰ ਵੀ ਅਪਡੇਟ ਤੁਸੀਂ ਪਾਣੀ ਦੇਖ ਸਕਦੇ ਹੋ ਕਿ ਪਾਣੀ ਬਹੁਤ ਜ਼ਿਆਦਾ ਤੇਜ਼ ਹੈ। ਔਰ ਅੱਗੇ ਸਾਹਮਣੇ ਦਰਿਆ ਨੇ ਬਹੁਤ ਜ਼ਿਆਦਾ ਕਹਿਰ ਮਚਾਇਆ। ਤਕਰੀਬਨ 2.5 ਤੋਂ 3 ਕਿੱਲੇ ਇੱਥੇ ਜ਼ਮੀਨ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ, ਪਪੂਲਰ ਡਿੱਗ ਚੁੱਕੇ ਨੇ, ਦਰਿਆ ਨੇ ਇੱਥੇ ਢਾਹ ਲਾਈ ਹੋਈ ਹੈ। ਕੱਲ੍ਹ ਸਾਰਾ ਦਿਨ ਬਾਰਿਸ਼ ਹੋਈ ਔਰ ਅੱਜ ਵੀ ਮੌਸਮ ਖਰਾਬ ਹੈ। ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕੀਤਾ ਹੈ ਕਿ ਯੈਲੋ ਅਲਰਟ ਦੇ ਵਿੱਚ ਹੁੰਦਾ ਹੈ ਕਿ ਬਾਰਿਸ਼ ਪਏਗੀ। ਜਦੋਂ ਰੈੱਡ ਅਲਰਟ ਜਾਰੀ ਕੀਤਾ ਜਾਂਦਾ ਤਾਂ ਉਦੋਂ ਹੁੰਦਾ ਹੈ ਕਿ ਦਰਿਆਵਾਂ ਦੇ ਵਿੱਚ ਹੜ੍ਹ ਆਉਣਗੇ ਔਰ ਕਾਫੀ ਜ਼ਿਆਦਾ ਆਉਣਗੇ। ਤਾਂ ਯੈਲੋ ਅਲਰਟ ਜਾਰੀ ਕੀਤਾ ਹੈ ਕਿ ਦਰਮਿਆਨੀ ਪਾਣੀ ਆਉਣਗੇ, ਜਿੰਨਾ ਅੱਗੇ ਸੀ ਉਸ ਤੋਂ ਪਹਿਲਾਂ ਪਾਣੀ ਆਇਆ ਸੀ ਉਸ ਤੋਂ ਕੋਈ 2 ਫੁੱਟ ਵੱਧ ਵੀ ਸਕਦਾ ਹੈ, ਪਰ ਇਸ ਤੋਂ ਜ਼ਿਆਦਾ ਪਾਣੀ ਨਹੀਂ ਵਧੇਗਾ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ। ਤਾਜ਼ੀ ਅਪਡੇਟ ਤੁਹਾਨੂੰ ਇਹੀ ਦੇ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵੱਧ ਰਿਹਾ, ਕੱਲ੍ਹ ਦਾ ਘਟਿਆ ਨਹੀਂ ਹੈ। ਤਾਂ ਇਹ ਤਸਵੀਰ ਸਾਰੀ ਸਾਫ਼ ਜਦੋਂ ਹੋਵੇਗੀ ਤਾਂ ਤਕਰੀਬਨ 11 ਤੋਂ 12 ਵਜੇ ਤਸਵੀਰ ਸਾਫ਼ ਹੋ ਜਾਊਗੀ ਕਿ ਪਾਣੀ ਕਿੰਨਾ ਵਧਿਆ ਹੈ। ਤਾਂ ਤੁਸੀਂ ਜੋ ਲੋਹੀਆਂ ਏਰੀਏ ਦੇ, ਮੈਂ ਕਿੱਦਾਂ ਕਿ ਵਾਰ-ਵਾਰ ਦੋ ਤਿੰਨ ਪਿੰਡਾਂ ਦਾ ਮੈਂ ਜ਼ਿਕਰ ਕਰਦਾ, ਮੜਾਲੇ ਦੇ ਛੰਨਾ ਧੱਕਾ ਬਸਤੀ ਜਾਂ ਅੱਗੇ ਹੋਰ ਪਿੰਡ ਹੈ, ਉੱਥੋਂ ਦੇ ਕਮੈਂਟਾਂ ਦੇ ਜ਼ਰੀਏ ਜ਼ਰੂਰ ਦੱਸਿਓ ਕਿ ਉੱਧਰ ਕਿੰਨਾ ਕੁ ਪਾਣੀ ਹੈ, ਕਿਉਂਕਿ ਇੱਥੇ ਪਾਣੀ ਜੇਕਰ ਫੁੱਟ ਵੱਧਦਾ ਹੈ ਤਾਂ ਉੱਧਰ ਤਕਰੀਬਨ 1.75 ਫੁੱਟ ਪਾਣੀ ਵੱਧ ਜਾਂਦਾ ਹੈ ਤੇ ਉੱਥੇ ਖਤਰਾ ਪੈਦਾ ਹੋ ਜਾਂਦਾ ਹੈ। ਇੱਕ ਗੱਲ ਹੋਰ ਹੈ ਕਿ ਤਕਰੀਬਨ ਉੱਧਰ ਜੋ ਜਿੰਨੇ ਵੀ ਝੋਨੇ ਸੀ ਉਹਨਾਂ ਦੇ ਵਿੱਚ ਪਾਣੀ ਪੈ ਚੁੱਕਿਆ ਹੋਵੇਗਾ ਇਸ ਟਾਈਮ। ਜੋ ਪਿੰਡਾਂ ਦਾ ਮੈਂ ਜ਼ਿਕਰ ਕੀਤਾ, ਮੰਡਾਲੇ ਦੇ ਛੰਨਾ ਸੀ ਜਾਂ ਕਿੱਥੋਂ ਬੰਨ੍ਹ ਟੁੱਟਿਆ ਸੀ 23 ਜਾਂ 19 ਦੇ ਵਿੱਚ, ਉਸ ਏਰੀਏ ਦੇ ਵਿੱਚ ਝੋਨਿਆਂ ਦੇ ਵਿੱਚ ਪਾਣੀ ਦੁਬਾਰਾ ਪੈ ਚੁੱਕਿਆ ਹੋਵੇਗਾ ਹੁਣ, ਕਿਉਂਕਿ ਹੁਣ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਹੈ। ਜੋ ਦਰਿਆ ਦੇ ਵਿੱਚ ਇਸ ਟਾਈਮ ਪਾਣੀ ਚੱਲ ਰਿਹਾ, ਤਕਰੀਬਨ 1 ਲੱਖ ਪਾਣੀ ਚੱਲ ਰਿਹਾ ਔਰ ਜੋ ਪਾਣੀ ਛੱਡਿਆ ਗਿਆ ਤਕਰੀਬਨ 45,000 ਕਿਊਸਕ ਦਰਿਆ ਸਤਲੁਜ ਦੇ ਵਿੱਚ ਪਾਣੀ ਆ ਰਿਹਾ ਹੈ। ਜੇ ਭਾਖੜਾ ਦੀ ਗੱਲ ਕਰੀਏ ਤਾਂ ਉਸ ਦੇ ਜੋ ਫਲੱਡ ਗੇਟ ਨੇ ਦੋ ਖੋਲ੍ਹੇ ਹੋਏ ਨੇ, ਜਿਸ ਦੇ ਕਾਰਨ ਪਾਣੀ ਵਧਿਆ ਹੈ। ਤੀਜੀ ਗੱਲ ਕਿ ਹਿਮਾਚਲ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਜਿਸ ਕਰਕੇ ਦਰਿਆ ਪੂਰੇ ਉਫਾਨ ਤੇ ਹੈ। ਅਤੇ ਪੂਰੀ ਸਹੀ ਜਾਣਕਾਰੀ ਦੇ ਲਈ ਨਿਊਜ਼ ਰਿਪੋਰਟਰ ਰੋਜ਼ਾਨਾ ਨੂੰ ਤੁਸੀਂ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਦਰਿਆ ਸਤਲੁਜ ਦੀ ਲਗਾਤਾਰ ਅਪਡੇਟ ਦੇ ਰਹੇ ਹਾਂ। ਔਰ ਜੇਕਰ ਤੁਸੀਂ YouTube ਤੇ ਸਾਨੂੰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, NNR news ਜਾਂ ਨਿਊਜ਼ ਰਿਪੋਰਟ ਰੋਜ਼ਾਨਾ ਦੇਖ ਕੇ ਸਰਚ ਕਰਿਓ, YouTube ਤੇ ਵੀ ਤੁਹਾਨੂੰ ਖਬਰਾਂ ਮਿਲਣਗੀਆਂ। ਤਾਂ ਵੱਡੀ ਅਪਡੇਟ ਦੇ ਰਿਹਾ ਕਿ ਇਸ ਵਕਤ ਦਰਿਆ ਸਤਲੁਜ ਦੀ ਜੋ ਜਲ ਪੱਧਰ ਹੈ ਉਹ ਲਗਾਤਾਰ ਵੱਧ ਰਿਹਾ, ਘਟਿਆ ਨਹੀਂ ਹੈ। ਕਿੱਧਰ ਵੀ ਨਜ਼ਰ ਮਾਰੋਗੇ ਪਾਣੀ ਪਾਣੀ ਨਜ਼ਰ ਆਏਗਾ। ਪਾਣੀ ਦੀ ਸਪੀਡ ਬਹੁਤ ਤੇਜ਼ ਹੈ, ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਪੀਡ ਹੈ। ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਪਾਣੀ ਜਦੋਂ ਅੱਗੇ ਫਿਰੋਜ਼ਪੁਰ ਫਾਜ਼ਿਲਕਾ ਜਾਂਦਾ ਤਾਂ ਉੱਥੇ ਪਹਿਲੇ ਇੱਕ ਹੜ੍ਹ ਹੁੰਦੇ, ਪਰ ਹੜ੍ਹ ਤੋਂ ਵੀ ਵੱਡੀ ਮਾਰ ਉੱਥੇ ਪਈ ਹੋਈ ਹੈ। ਕਾਫੀ ਜ਼ਿਆਦਾ ਪਾਣੀ ਹੈ। ਨੀਵੇਂ ਇਲਾਕੇ ਜੋ ਨੀਵੇਂ ਏਰੀਏ ਸੀ, ਸਾਰਿਆਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ ਅਤੇ ਹੁਣ ਜਿੰਨਾ ਵੀ ਪਾਣੀ ਦਰਿਆ ਛੱਡਿਆ ਜਾਵੇਗਾ ਉਹ ਸਾਰਾ ਕਹਿਰ ਮਚਾਏਗਾ। ਦਰਿਆ ਸਤਲੁਜ ਦੀ ਵੱਡੀ ਅਪਡੇਟ ਤੋਂ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਹੈ। ਕੱਲ੍ਹ ਦਾ ਵਧਣਾ ਸ਼ੁਰੂ ਹੋਇਆ ਸੀ, ਘਟਿਆ ਨਹੀਂ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵਧਿਆ ਹੈ। 25 ਅਗਸਤ 2025 ਔਰ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਮਹਿਤਪੁਰ ਤੋਂ ਜਗਰਾਉਂ ਜਾਂਦੇ ਰੋਡ ਦੀਆਂ ਤਸਵੀਰਾਂ ਦਰਿਆ ਸਤਲੁਜ ਦੀਆਂ ਨੇ ਇਹ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧਿਆ। ਇੱਕ ਤਸਵੀਰ ਉਹ ਹੁੰਦੀ ਹੈ ਕਿ ਪਾਣੀ ਥੋੜਾ ਵਧਿਆ ਹੈ, ਨਹੀਂ, ਥੋੜਾ ਨਹੀਂ ਵਧਿਆ, ਤਕਰੀਬਨ ਕੱਲ੍ਹ 2.5 ਤੋਂ 3 ਫੁੱਟ ਪਾਣੀ ਵਧਿਆ ਸੀ, ਪਰ ਉਸ ਤੋਂ ਬਾਅਦ ਫੁੱਟ ਹੋਰ ਵਧਿਆ। ਹੁਣ ਤਕਰੀਬਨ 3.75 ਫੁੱਟ ਜਾਂ 4 ਫੁੱਟ ਪਾਣੀ ਇੱਥੇ ਵੱਧ ਚੁੱਕਿਆ ਹੈ। ਤਾਂ ਇਹ ਪਾਣੀ ਜੋ ਇੱਥੇ ਵਧਿਆ ਹੈ, ਵੈਸੇ ਤਾਂ ਜੋ ਨੀਵੇਂ ਇਲਾਕੇ ਨੇ ਉੱਥੇ ਪਾਣੀ ਭਰ ਚੁੱਕਿਆ, ਪਰ ਲੋਹੀਆਂ ਏਰੀਏ ਦੇ ਵਿੱਚ ਤਕਰੀਬਨ 11 ਵਜੇ ਤੱਕ ਪਾਣੀ ਪਹੁੰਚ ਜਾਊਗਾ ਔਰ ਉੱਥੇ ਇਹ ਗੱਲ ਕਲੀਅਰ ਹੋ ਜਾਊਗੀ ਕਿ ਪਾਣੀ ਕਿੰਨਾ ਇੱਥੇ ਵੱਧ ਚੁੱਕਿਆ ਹੈ। ਜੇ ਹੋਰ ਪਾਣੀ ਨਹੀਂ ਆਉਂਦਾ ਦਰਿਆ ਦੇ ਵਿੱਚ ਤਾਂ ਫਿਰ ਅੱਗੇ ਪਾਣੀ ਨਹੀਂ ਵਧੇਗਾ। ਜੇ ਪਾਣੀ ਸਥਿਰ ਰੂਪ 'ਚ ਚੱਲਦਾ, ਇਸੇ ਤਰ੍ਹਾਂ ਚੱਲਦਾ ਤਾਂ ਫਿਰ ਝੋਨਿਆਂ ਦੀ ਜੋ ਫਸਲ ਹੈ ਉਹ ਬਚ ਸਕਦੀ ਹੈ। ਤਾਂ ਵਾਹਿਗੁਰੂ ਅੱਗੇ ਅਰਦਾਸ ਜ਼ਰੂਰ ਕਰਿਓ ਕਿ ਹਿਮਾਚਲ ਦੇ ਵਿੱਚ ਬਾਰਿਸ਼ ਨਾ ਹੋਵੇ। ਜੋ ਲੋਕਲ ਬਾਰਿਸ਼ ਆਉਂਦੀ ਹੈ ਉਸ ਦਾ ਤਾਂ ਜ਼ਿਆਦਾ ਨੁਕਸਾਨ ਖਤਰਾ ਨਹੀਂ ਹੁੰਦਾ, ਪਰ ਜਦੋਂ ਹਿਮਾਚਲ ਦੇ ਵਿੱਚ ਬਾਰਿਸ਼ ਆਉਂਦੀ ਹੈ ਤਾਂ ਬਹੁਤ ਜ਼ਿਆਦਾ ਹੁੰਦੀ ਹੈ, ਤਾਂ ਉਹ ਫਿਰ ਪਾਣੀ ਇੱਧਰ ਆ ਕੇ ਜ਼ਿਆਦਾ ਵੱਧ ਜਾਂਦਾ ਹੈ। ਤਾਂ ਜੋ ਫਲੱਡ ਗੇਟ ਨੇ ਭਾਖੜਾ ਦੇ, ਉਹ 2-2 ਫੁੱਟ ਖੋਲ੍ਹੇ ਹੋਏ ਨੇ, ਤਕਰੀਬਨ ਚਾਰ ਫਲੱਡ ਗੇਟ ਖੋਲ੍ਹੇ ਨੇ। ਵੈਸੇ ਤਾਂ ਟੈਸਟਿੰਗ ਦੇ ਲਈ ਖੋਲ੍ਹੇ ਸੀ ਜਦੋਂ ਸਟਾਰਟਿੰਗ ਦੇ ਵਿੱਚ, ਪਰ ਪਾਣੀ ਦਾ ਜਲ ਪੱਧਰ ਮੱਦੇਨਜ਼ਰ ਰੱਖਦਿਆਂ ਮੈਨੇਜਮੈਂਟ ਕਮੇਟੀ ਨੇ ਫੈਸਲਾ ਲਿਆ ਕਿ ਫਲੱਡ ਗੇਟ ਲਗਾਤਾਰ ਖੁੱਲ੍ਹੇ ਰਹਿਣਗੇ ਜਿੰਨਾ ਟਾਈਮ ਪਾਣੀ ਦਾ ਜਲ ਪੱਧਰ ਘਟਦਾ ਨਹੀਂ, ਜਿੰਨਾ ਟਾਈਮ ਪਾਣੀ ਦੀ ਆਮਦ ਇੱਥੋਂ ਘਟਦੀ ਨਹੀਂ। ਤਾਂ ਇਸ ਟਾਈਮ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਹੈ।
ਇਹ ਤਸਵੀਰ ਤੁਸੀਂ ਜੋ ਦੇਖ ਰਹੇ ਹੋ ਪਪੂਲਰ ਅੱਗੇ ਬਹੁਤ ਸਾਰੇ ਪਪੂਲਰ, ਤਕਰੀਬਨ 4 ਕਨਾਲਾਂ ਹੋਣਗੇ ਕਿ ਦਰਿਆ ਦੇ ਹੜ੍ਹ ਦੇ ਵਿੱਚ ਹੜ੍ਹ ਗਏ ਹੈ ਔਰ ਦਰਿਆ ਦਾ ਪਾਣੀ ਅੱਗੇ ਜਾ ਕੇ ਦਰਿਆ ਚੋਂ ਬਾਹਰ ਵੀ ਨਿਕਲ ਚੁੱਕਿਆ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਹੈ ਔਰ ਲਗਾਤਾਰ ਵਧ ਰਿਹਾ ਹੈ। ਤੁਸੀਂ ਕਿਸ ਕਿਸ ਏਰੀਏ ਤੋਂ ਸਾਡੇ ਨਾਲ ਜੁੜੇ ਹੋ, ਤੁਸੀਂ ਆਪਣੇ ਕੀਮਤੀ ਕਮੈਂਟਾਂ ਜ਼ਰੀਏ ਸਾਨੂੰ ਦੱਸ ਸਕਦੇ ਹੋ। ਦਲੀਪ ਸਿੰਘ ਹੈਲੋ ਕਹਿ ਰਹੇ ਨੇ। ਹਾਂਜੀ ਵੀਰ ਜੀ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਅੱਜ ਹਿਮਾਚਲ ਵਿੱਚ ਵਰਖਾ ਹੋ ਰਹੀ ਹੈ। ਬਿਲਕੁਲ ਵੀਰ ਜੀ, ਹਿਮਾਚਲ 'ਚ ਬਾਰਿਸ਼ ਕੱਲ੍ਹ ਦੀ ਲਗਾਤਾਰ ਹੋ ਰਹੀ ਹੈ ਔਰ ਹਿਮਾਚਲ ਦੇ ਨੇੜੇ ਕੱਲ੍ਹ ਇੱਕ ਬੱਦਲ ਵੀ ਫਟਿਆ, ਜਿਸ ਕਾਰਨ ਇਹ ਜਲ ਪੱਧਰ ਵਧਿਆ ਹੈ ਔਰ ਪਾਣੀ ਦਾ ਜੋ ਜਲ ਪੱਧਰ ਹੋਰ ਵੀ ਵੱਧ ਸਕਦਾ ਹੈ। ਭਾਖੜਾ ਤੋਂ ਜੋ ਪਾਣੀ ਛੱਡਿਆ ਗਿਆ, 45,000 ਕਿਊਸਕ ਪਾਣੀ ਛੱਡਿਆ ਗਿਆ। ਚਾਰ ਫਲੱਡ ਗੇਟ ਖੁੱਲ੍ਹੇ ਹੋਏ ਹੈ ਔਰ 2 ਫੁੱਟ ਤੱਕ ਉੱਪਰ ਖੁੱਲ੍ਹੇ ਹੋਏ ਹੈ। ਤਾਂ ਪੰਜਾਬ ਦੇ ਵਿੱਚ, ਪੂਰੇ ਪੰਜਾਬ ਭਰ ਦੇ ਵਿੱਚ ਵੀ ਬਾਰਿਸ਼ ਲਗਾਤਾਰ ਹੋ ਰਹੀ ਹੈ ਕੱਲ੍ਹ ਦੀ, ਔਰ ਤਕਰੀਬਨ 2 ਦਿਨਾਂ ਦਾ ਹੋਰ ਯੈਲੋ ਅਲਰਟ ਜਾਰੀ ਕੀਤਾ ਹੋਇਆ ਹੈ। ਯੈਲੋ ਅਲਰਟ ਦਾ ਕਿੱਦਾਂ ਮੈਂ ਪਹਿਲਾਂ ਕਿ ਮਤਲਬ ਹੁੰਦਾ ਹੈ ਕਿ ਪਾਣੀ ਦਰਿਆਵਾਂ ਦੇ ਵਿੱਚ ਛੱਡਿਆ ਜਾਵੇਗਾ, ਦਰਮਿਆਨਾ ਛੱਡਿਆ ਜਾਵੇਗਾ, ਜ਼ਿਆਦਾ ਨਹੀਂ ਹੋਊਗਾ। ਔਰ ਦੂਜੀ ਗੱਲ ਕਿ ਯੈਲੋ ਅਲਰਟ ਦਾ ਇਹ ਵੀ ਮਤਲਬ ਹੁੰਦਾ ਕਿ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ, ਕਿਉਂਕਿ ਨਦੀਆਂ ਨਾਲੇ ਜਿੰਨੇ ਵੀ ਹੈ ਪੂਰੇ ਉਫਾਨ ਤੇ ਹੈ। ਇੱਥੇ ਪ੍ਰਸ਼ਾਸਨ ਨੇ ਇੱਕ ਪਹਿਲੀ ਵਾਰ ਅਲਰਟ ਜ਼ਰੂਰ ਕੀਤਾ ਹੈ, ਚੰਗਾ ਕੀਤਾ ਹੈ, ਦੱਸਿਆ ਹੈ ਕਿ ਪਾਣੀ ਵਧੇਗਾ ਔਰ ਤੁਸੀਂ ਦਰਿਆਵਾਂ ਦੇ ਕੰਢਿਆਂ ਤੋਂ ਦੂਰ ਰਹੋ। ਤੇ ਪ੍ਰਸ਼ਾਸਨ ਨੇ ਹਦਾਇਤਾਂ ਜਾਰੀ ਕੀਤੀਆਂ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਹੈ। ਦਲੀਪ ਸਿੰਘ ਫਿਰੋਜ਼ਪੁਰ ਤੋਂ ਕਮੈਂਟ ਕਰ ਰਹੇ ਨੇ। ਦਲੀਪ ਸਿੰਘ ਜੀ, ਫਿਰੋਜ਼ਪੁਰ ਦੇ ਵਿੱਚ ਪਾਣੀ ਕਿੰਨਾ ਕੁ ਤੁਹਾਡੇ ਨੀਵੇਂ ਏਰੀਆ ਦੇ ਵਿੱਚੋਂ ਵੜ ਚੁੱਕਿਆ, ਕਿੰਨਾ ਕੁ ਉੱਥੇ ਵਧਿਆ, ਉਹ ਵੀ ਸਾਨੂੰ ਜ਼ਰੂਰ ਦੱਸਿਓ, ਕਿਉਂਕਿ ਇੱਥੋਂ ਸਾਰੀ ਸਥਿਤੀ ਸਾਫ਼ ਹੁੰਦੀ ਹੈ। ਇੱਥੇ ਜਦੋਂ ਪਾਣੀ ਵੱਧ ਜਾਂਦਾ ਤਾਂ ਫਿਰ ਅੱਗੇ ਹਰੀਕੇ ਹੈੱਡ ਤੋਂ ਉੱਥੋਂ ਬਿਆਸ ਦਰਿਆ ਦੇ ਨਾਲ ਪਾਣੀ ਮਿਲ ਕੇ ਅੱਗੇ ਪਾਣੀ ਹੋਰ ਵੀ ਵੱਧ ਜਾਂਦਾ ਹੈ। ਵੈਸੇ ਫਿਰੋਜ਼ਪੁਰ, ਫਾਜ਼ਿਲਕਾ ਇਲਾਕਿਆਂ ਦੇ ਹਾਲਾਤ ਬਹੁਤ ਮਾੜੇ ਹੈ। ਲੋਕ ਪੱਠਿਆਂ ਤੋਂ, ਮਾਲ ਪਸ਼ੂ ਦੇ ਚਾਰੇ ਤੋਂ ਵੀ ਬਹੁਤ ਜ਼ਿਆਦਾ ਦੁਖੀ ਹੈ। ਜੇ ਕਿਸੇ ਇਲਾਕੇ 'ਚ ਕੋਈ ਪਰੇਸ਼ਾਨੀ ਹੈ ਤਾਂ ਉਹ ਵੀ ਦੱਸਿਓ। ਬਾਈ ਜੀ, ਰੋਪੜ ਤੋਂ ਕਿੰਨਾ ਪਾਣੀ ਛੱਡਿਆ ਗਿਆ? ਹਾਂਜੀ, ਕਰਨ ਵੀਰ ਆਏ। ਵੀਰੇ, 45,000 ਕਿਊਸਕ ਜੋ ਪਾਣੀ ਹੈ ਰੋਪੜ ਤੋਂ ਛੱਡਿਆ ਗਿਆ। ਪਰ ਇੱਕ ਹੋਰ ਗੱਲ ਦੱਸ ਦਵਾਂ, ਜਦੋਂ ਪਾਣੀ ਜੇਕਰ 35,000 ਛੱਡਿਆ ਜਾਂਦਾ ਹੈ ਤਾਂ ਉਹ ਤਕਰੀਬਨ 50,000 ਆਉਂਦਾ, ਜੇਕਰ 45,000 ਹੈ ਤਾਂ ਤਕਰੀਬਨ 60,000 ਪਾਣੀ ਛੱਡਿਆ ਗਿਆ। ਉਹ ਰਸਤਿਆਂ ਦੇ ਵਿੱਚ ਪਾਣੀ ਜੋ ਹੋਰ ਬਾਰਿਸ਼ ਦਾ ਪਾਣੀ ਮਿਲ ਕੇ ਪਾਣੀ ਦੀ ਮਿਕਦਾਰ ਹੋਰ ਵੀ ਵੱਧ ਜਾਂਦੀ ਹੈ।
ਗੁਰਦੀਪ ਸਿੰਘ ਵੀਰ ਨਾਲ ਜੁੜੇ ਨੇ, ਅਕਸਰ ਕਮੈਂਟ ਕਰਦੇ ਨੇ ਗੁਰਦੀਪ ਸਿੰਘ। ਗੁਰਦੀਪ ਸਿੰਘ ਵੀਰ, ਪਾਣੀ ਵਧਿਆ, ਦਰਿਆ ਦੀ ਆਮਦ ਵਧਿਆ, ਪਾਣੀ ਘਟਿਆ ਨਹੀਂ, ਕੱਲ੍ਹ ਦਾ ਪਾਣੀ ਵਧਣਾ ਸ਼ੁਰੂ ਹੋਇਆ ਹੈ। ਤਾਂ ਹੁਣ ਵੀ ਬਾਰਿਸ਼ ਹੋ ਰਹੀ ਹੈ ਇਸ ਟਾਈਮ। ਤਾਂ ਪੂਰੀ ਸਥਿਤੀ ਕਿੱਦਾਂ ਸਾਫ਼ ਹੋਊਗੀ 11 ਵਜੇ। ਤਾਂ ਇਹ ਪਹਿਲੀ ਰਿਪੋਰਟ ਸੀ, ਜਾਣਕਾਰੀ ਦੱਸਣੀ ਲਾਜ਼ਮੀ ਸੀ, ਜ਼ਰੂਰੀ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਵਧਿਆ ਹੈ। ਤੁਸੀਂ ਸਾਨੂੰ YouTube ਤੇ ਵੀ ਫੋਲੋ ਕਰ ਸਕਦੇ ਹੋ, ਨਿਊਜ਼ ਰਿਪੋਰਟਰ ਰੋਜ਼ਾਨਾ ਸਰਚ ਕਰ ਸਕਦੇ ਹੋ। ਤਾਂ ਦੂਜੀ ਅਪਡੇਟ ਤਕਰੀਬਨ ਮੈਂ 11 ਵਜੇ ਲੈ ਕੇ ਹਾਜ਼ਰ ਹੋਊਂਗਾ। ਤਦ ਤੱਕ ਲਈ ਇਜਾਜ਼ਤ ਦਿਓ ਔਰ ਜਾਂਦੇ ਜਾਂਦੇ ਦੱਸ ਦੇਵਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਲਗਾਤਾਰ ਵਧ ਰਿਹਾ ਹੈ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਹਾਂਜੀ ਦਲੀਪ ਸਿੰਘ, ਫਿਰ ਆਪਾਂ ਰੁਕ ਜਾਂਦੇ ਹਾਂ, ਵੈਸੇ ਇਜਾਜ਼ਤ ਲੈ ਲਈ ਸੀ। ਦਲੀਪ ਸਿੰਘ ਕਹਿ ਰਿਹਾ ਕਿ ਰਾਤ ਦਾ ਪਾਣੀ ਬਹੁਤ ਵਧਿਆ ਹੈ। ਬਿਲਕੁਲ ਵੀਰ ਜੀ, ਫਿਰੋਜ਼ਪੁਰ ਇਲਾਕੇ 'ਚ ਪਾਣੀ ਵਧਣਾ ਸੀਗਾ, ਕਿਉਂਕਿ ਇੱਥੇ 5 ਵਜੇ ਦੇ ਤਕਰੀਬ ਪਾਣੀ ਦੀ ਜੋ ਛੱਲਾਂ ਆਉਣੀ ਸ਼ੁਰੂ ਹੋਈ ਸੀ, 5 ਵਜੇ ਦਾ ਪਾਣੀ ਵਧਣਾ ਸ਼ੁਰੂ ਹੋਇਆ ਸੀ। ਤਾਂ ਹੁਣ ਪਾਣੀ ਹੋਰ ਵੀ ਵਧੇਗਾ, 11 ਵਜੇ ਤੱਕ ਪਾਣੀ ਫਿਰੋਜ਼ਪੁਰ ਇਲਾਕੇ ਦੇ ਵਿੱਚ ਹੋਰ ਵੀ ਜ਼ਿਆਦਾ ਵੱਧ ਜਾਵੇਗਾ। ਬਹੁਤ ਹਾਲਾਤ ਗੰਭੀਰ ਨੇ ਵੀਰ ਜੀ। ਬਿਲਕੁਲ ਵੀਰ ਜੀ, ਸਾਰੇ ਪਾਸੇ ਹੈ। ਹੁਣ ਤਾਂ ਸਥਿਤੀ ਇਹ ਹੋ ਗਈ ਕਿ ਇੱਥੇ ਹਾਲਾਤ ਪਹਿਲਾਂ ਠੀਕ ਸੀ, ਹੁਣ ਦਰਿਆ ਸਤਲੁਜ ਦੇ ਆਸੇ-ਪਾਸੇ ਕਿੰਨੇ ਪਿੰਡ ਹੈ, ਮਹਿਤਪੁਰ ਏਰੀਆ ਜੋ ਜਗਰਾਉਂ, ਇੱਧਰ ਵੀ ਹਾਲਾਤ ਮਾੜੇ ਹੋ ਚੁੱਕੇ ਹੈ, ਇੱਧਰ ਵੀ ਪਾਣੀ ਲਗਾਤਾਰ ਵੱਧ ਰਿਹਾ ਹੈ। ਤਾਂ ਦੂਜੀ ਗੱਲ ਹੈ ਕਿ ਪਾਣੀ ਕਈ ਵਾਰ ਘਟ ਜਾਂਦਾ ਤਾਂ ਫਿਰ ਥੋੜ੍ਹੀ ਜਿਹੀ ਰਾਹਤ ਜ਼ਰੂਰ ਹੁੰਦੀ ਹੈ, ਪਰ ਉਸ ਤੋਂ ਬਾਅਦ ਪਾਣੀ ਕਿੰਨਾ ਘਟਦਾ, ਉਸ ਤੋਂ ਕਾਫੀ ਡਬਲ ਵੱਧ ਜਾਂਦਾ ਹੈ ਤੇ ਫਿਰ ਕਾਫੀ ਜ਼ਿਆਦਾ ਵੱਡਾ ਡਰ ਸਤਾਉਣ ਲੱਗਦਾ ਹੈ। ਧੰਨਵਾਦ ਜੀ।